ਵੱਡੇ ਧ/ਮਾਕੇ ਨਾਲ ਦਹਿਲਿਆ ਪੰਜਾਬ! ਤਬਾਹੀ ਦੀਆਂ ਤਸਵੀਰਾਂ ਦੇਖ ਉੱਡਣਗੇ ਹੋਸ਼। ਧ/ਮਾਕੇ ਨੇ ਲਈਆਂ ਕਈ ਜਾਨਾਂ। ਮੌਕੇ ਦੀਆਂ ਤਸਵੀਰਾਂ ਦੇਖ ਛਿੜੇਗੀ ਕੰਬਣੀ। ਜੀ ਹਾਂ, ਪੰਜਾਬ ਮੁੜ ਤੋਂ ਵੱਡੇ ਧ/ਮਾਕੇ ਦੇ ਨਾਲ ਦਹਿਲ ਉੱਠਿਆ, ਜਿਸ ਦੇ ਚੱਲਦਿਆਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਤੇ ਤਸਵੀਰਾਂ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਉਸੇ ਮੌਕੇ ਦੀਆਂ ਨੇ ਜਿੱਥੇ ਕਿ ਇਹ ਵੱਡਾ ਧਮਾਕਾ ਹੋਇਆ ਤੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਜਿੱਧਰ ਵੀ ਤੁਹਾਡੀ ਨਜ਼ਰ ਜਾਏਗੀ, ਤੁਹਾਨੂੰ ਹਰ ਪਾਸੇ ਮਲਬਾ ਹੀ ਮਲਬਾ ਨਜ਼ਰ ਆਵੇਗਾ। ਜੀ ਹਾਂ, ਕੰਬਣੀ ਛੇੜ ਦੇਣ ਵਾਲੀਆਂ ਇਹ ਤਸਵੀਰਾਂ ਪੰਜਾਬ ਦੀਆਂ ਨੇ, ਜਿੱਥੇ ਕਿ ਇੱਕ ਪਟਾਕਾ ਫੈਕਟਰੀ ਦੇ ਵਿੱਚ ਵੱਡਾ ਧਮਾਕਾ ਹੋਇਆ, ਜਿਸ ਦੇ ਚਲਦਿਆਂ ਵੱਡਾ ਨੁਕਸਾਨ ਹੋਇਆ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਮਾਰਤ ਮਲਬੇ ਦੇ ਵਿੱਚ ਤਬਦੀਲ ਹੋ ਗਈ ਹੈ। ਤੇ ਇਸ ਵੱਡੇ ਧ/ਮਾਕੇ ਦੇ ਚਲਦਿਆਂ ਦੋ ਮੰਜ਼ਿਲਾ ਇਸ ਇਮਾਰਤ ਦਾ ਲੈਂਟਰ ਵੀ ਢਹਿ ਢੇਰੀ ਹੋ ਗਿਆ ਤੇ ਬਿਲਡਿੰਗ ਦੇ ਪਰਖੱਚੇ ਉੱਡ ਗਏ ਨੇ। ਜਿੱਥੇ ਕਿਸੇ ਵੇਲੇ ਇੱਥੇ ਵੱਡੀ ਪਟਾਕਾ ਫੈਕਟਰੀ ਸੀ, ਹੁਣ ਉਹ ਮਲਬੇ ਦੇ ਵਿੱਚ ਤਬਦੀਲ ਹੋ ਗਈ ਹੈ। ਹਰ ਪਾਸੇ ਤਬਾਹੀ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਧਮਾਕਾ ਇੰਨਾ ਜ਼ਿਆਦਾ ਜ਼ੋਰਦਾਰ ਸੀ, ਜਿਸ ਦੇ ਚੱਲਦਿਆਂ ਇਸ ਦੇ ਵਿੱਚ 4 ਮਜ਼ਦੂਰਾਂ ਦੀ ਮੌਤ ਹੋ ਗਈ ਹੈ ਤੇ 2 ਦਰਜਨ ਤੋਂ ਉੱਪਰ ਇਸ ਫੈਕਟਰੀ 'ਚ ਕੰਮ ਕਰਨ ਵਾਲੇ ਮਜ਼ਦੂਰ ਜ਼ਖਮੀ ਹੋ ਗਏ ਨੇ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਜਿੱਥੇ ਇਸ ਫੈਕਟਰੀ ਦੇ ਵਿੱਚ ਮਜ਼ਦੂਰ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਕੰਮ ਕਰ ਰਹੇ ਸੀ, ਪਰ ਅੱਜ ਉਹਨਾਂ ਦੀ ਜਾਨ ਤੇ ਬਣ ਆਈ ਹੈ। ਕਈ ਮਜ਼ਦੂਰ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ ਤੇ ਕਈ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਹੇ ਨੇ। ਉਧਰ ਇਸ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਨੇ ਮੌਕੇ ਦੀ ਸਾਰੀ ਕਹਾਣੀ ਦੱਸੀ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਸ ਪਟਾਕਾ ਫੈਕਟਰੀ ਦੇ ਵਿੱਚ ਧਮਾਕਾ ਹੋਇਆ।
यहाँ पे काम चल रहा था। माचिस पटाखे का चल रहा था।
किस बात का काम, कौन सा काम चल रहा था? अच्छा, पटाखा बना रहे थे यहाँ पे?
जी, हम लोग पैकिंग कर रहे थे।
अच्छा।
बनाने वाले दूसरे लड़के थे अलग।
अच्छा, तो हुआ क्या था यहाँ पे?
जी। यहाँ लगभग 12:30 बजे के बाद ही हम लोग डिब्बी बना के अपने सो गए थे। अचानक पीछे से आग लगी, सब भागने लगे, चिल्लाने लगा, आग लग गई, आग लग गई। हाँ, तो हम लोग भागे, कुछ किसी की ईंट लगी, दो मंजिल बिल्डिंग भी गिर गई। जी।
तो कितने लोग अभी दबे हुए हैं मलबे के अंदर?
दबे हुए थे वो तो निकल आए, लगभग 10-12 लोग थे। हाँ।
टोटल काम कितने जने करते हो?
40 लोग करते थे।
अच्छा, कितने जनों के चोट वगैरह आई है?
लगभग आई होगी 20-25 लोगों के।
20-25 लोगों के आई है।
जी।
तो अभी कितने जने ठीक हो अभी?
अभी ऐसे 15 लोग होंगे ठीक।
तो पर क्या मांग करे, कौन है इसका मालिक, कौन है?
भैया का नाम नहीं पता है, पंजाबी मालिक हैं।
तरसेम है क्या?
जी, नाम मेरे को नहीं पता अभी।
नाम आपको नहीं पता?
हाँ, मेरे को अभी एक ही हफ्ता हुआ आए हुए।
अच्छा।
18 को आया था मैं।
आप ठेकेदार हो?
नहीं, वर्कर हूँ।
वर्कर हो। कितने वर्कर आपके नीचे वो साथ काम करते हैं?
हम 10 लोग थे।
और ठेकेदार अलग अलग है?
ठेकेदार अलग है, राजकुमार नाम है उसका।
ਉਧਰ ਇਸ ਵੱਡੇ ਧਮਾਕੇ ਤੋਂ ਬਾਅਦ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ।
ਇਹ ਬਲਾਸਟ ਹੋਇਆ ਜੀ।
ਹਾਂ, ਕਿੰਨੇ ਜਣੇ ਤੁਸੀਂ ਹਸਪੀਟਲ ਛੱਡ ਕੇ ਆਏ ਹੋ?
40 ਤੋਂ 45 ਜਣੇ ਜੀ।
40 ਤੋਂ 45 ਜਣੇ। ਕਿਹੜੀ ਕਿਹੜੀ ਜਗ੍ਹਾ ਤੇ ਰੈਫਰ ਕੀਤੇ ਨਾ?
ਖੁੱਦਾ ਤੇ ਬਾਦਲ ਤੇ ਏਮਜ ਜੀ।
ਅੱਛਾ, ਕਿੰਨੀ ਕੁ ਸੱਟ ਕਿੰਨੀ ਕੁ ਹੈ ਬਈ ਇਹਨਾਂ ਦੇ?
ਤਾਂ ਪੰਜ ਛੇ ਦੇ ਜ਼ਿਆਦਾ ਜੀ।
ਅੱਛਾ।
ਬਾਕੀ ਸਾਰੇ ਇੰਜਰਡ ਆ ਤੇ ਕੁਛ ਵਿੱਚ ਦੱਬੇ ਪਏ ਆ, ਦੋ ਤਾਂ ਦਿਸੀ ਜਾਂਦੇ ਆ। ਤੇ ਬਾਕੀ ਬਿਲਡਿੰਗ ਮਲਬਾ ਪਾਸੇ ਕਰੋ ਤੋਂ ਪਤਾ ਲੱਗੂਗਾ ਜੀ।
ਠੀਕ ਹੈ।
ਹਾਈਡਰਾ ਬੁਲਾਇਆ ਮਲਬਾ ਪਾਸੇ ਕਰਨ ਵਾਸਤੇ।
ਤੁਸੀਂ ਟੋਟਲ ਕਿੰਨੇ ਕੁ ਜਣੇ ਛੱਡਿਆ ਹੈ?
ਮੈਂ ਤਾਂ ਦੋ ਲੈ ਕੇ ਚੱਲਿਆ ਜੀ, ਦੂਜੀਆਂ ਗੱਡੀਆਂ ਲੈ ਗਏ ਪੰਜ ਪੰਜ ਜਣੇ।
ਪਰ ਸਰ ਕੋਲ 147 ਤੇ ਫੋਨ ਆਇਆ ਸੀਗਾ ਜੀ।
ਅੱਛਾ ਜੀ।
ਵੀ ਤੁਸੀਂ ਐਂਬੂਲੈਂਸ ਲੈ ਕੇ ਪਹੁੰਚੇ, ਅਸੀਂ ਟਾਈਮ ਤੇ ਪਹੁੰਚ ਗਏ ਸੀਗੇ ਜੀ। ਹੁਣ ਤੱਕ ਟੋਟਲ 27 ਦਾ ਮਰੀਜ਼ ਪਹੁੰਚਾਤੀ ਜੀ ਇੱਥੇ।
ਕਿੱਥੇ ਪਹੁੰਚਾਏ ਹੈ?
ਐਮਸੀ।
ਅੱਛਾ।
ਤੇ ਬਾਕੀ ਹੁਣ ਅਸੀਂ ਆਏ ਸੀ ਦੁਬਾਰਾ।
ਕਿਹੜੀ ਐਂਬੂਲੈਂਸ ਨਾਲ ਸੰਬੰਧਿਤ ਹੋ?
ਜੈ ਸ਼੍ਰੀ ਰਾਮ ਐਂਬੂਲੈਂਸ ਸਰਵਿਸ ਕੀਤੀ।
ਉਧਰ ਇਸ ਮੰਦਭਾਗੇ ਹਾਦਸੇ ਤੋਂ ਬਾਅਦ ਜਿਵੇਂ ਹੀ ਇਸ ਦੀ ਸੂਚਨਾ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ।
ਇਹ ਕੋਈ ਰਾਤ ਕਰੀਬ 12 1:30 ਵਜੇ ਦੇ ਕਰੀਬ ਇੱਕ ਬਲਾ ਫੈਕਟਰੀ ਹੈ ਸਿੰਘੇਵਾਲਾ ਕੋਟਲੀ ਰੋਡ ਤੇ, ਤੇ ਉੱਥੇ ਪਟਾਕਿਆਂ ਦੀ ਫੈਕਟਰੀ, ਇਹਦੇ ਵਿੱਚ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਜਿਹੜੇ ਹੈਗੇ ਆ ਸਾਡੇ ਟੀਮ ਐਸਐਚਓ ਸਾਹਿਬ ਤੇ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਸੀਗੇ ਔਰ ਇੱਥੇ 40 45 ਤੇ 50 ਦੇ ਕਰੀਬ ਜਿਹੜੀ ਲੇਬਰ ਹੈ, ਪ੍ਰਵਾਸੀ ਲੇਬਰ ਆ, ਉਹ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ। ਰਾਤ ਦਾ ਟਾਈਮ ਸੀ, ਅੰਦਰ ਹੀ ਇਹਨਾਂ ਦੀ ਰਿਹਾਇਸ਼ ਆ ਲੇਬਰ ਦੀ ਤੇ ਫੈਕਟਰੀ ਪਿੱਛੇ ਆ, ਪਿੱਛੇ ਇਹਦੇ ਵਿੱਚ ਇਹ ਜਿਹੜੇ ਆ ਪਟਾਕੇ ਪੈਕਿੰਗ ਦਾ ਕੰਮ ਕਰਦੇ ਆ। ਔਰ ਉਹ ਰਾਤ ਦਾ ਜਦੋਂ ਬਲਾਸਟ ਹੋਇਆ ਤਾਂ ਇਹਦੇ ਵਿੱਚੋਂ ਜਿਹੜੇ 4-5 ਬੰਦੇ ਤਾਂ ਜਿਹੜੀ ਕੈਜੁਅਲਟੀ ਹੋਈ ਸੀ, ਡੈੱਡ ਬੋਡੀਜ਼ ਭੇਜੀਆਂ ਅਸੀਂ ਔਰ 25 ਤੋਂ 30 ਦੇ ਕਰੀਬ ਬੰਦੇ ਜਿਹੜੇ ਲੇਬਰ ਵਾਲੇ ਆ, ਇੰਜਰਡ ਹੈ, ਉਹ ਐਂਬੂਲੈਂਸ ਰਾਹੀਂ ਅਸੀਂ ਅਰੇਂਜਮੈਂਟ ਕਰਕੇ ਉਹਨਾਂ ਨੂੰ ਜਿਹੜਾ ਏਮਸ ਹਸਪਤਾਲ ਇਲਾਜ ਲਈ ਪਹੁੰਚਾਇਆ।
ਸਰ, ਇਹ ਫੈਕਟਰੀ ਹੈ ਜਿਹੜੀ ਇਹ ਗੈਰ ਕਾਨੂੰਨੀ ਹੈ ਜਾਂ ਫਿਰ ਇਹਦੀ permission ਹੈ?
ਹੈ ਤੇ ਪਰਮਿਸ਼ਨ ਦੇ ਤੌਰ ਤੇ ਇਹ ਤਰਸੇਮ ਸਿੰਘ ਸਿੰਘੇ ਵਾਲੇ ਦਾ ਕੋਈ ਉਹਦੀ ਫੈਕਟਰੀ ਹੈ, ਇਹ ਪਰਮਿਟਡ ਹੈ ਔਰ ਸ਼ਰਤਾਂ ਪੂਰੀਆਂ, ਬਾਹਰ-ਬਾਹਰ ਖੇਤਾਂ 'ਚ ਹੈ, ਰਿਹਾਇਸ਼ੀ ਏਰੀਏ 'ਚ ਨਹੀਂ ਹੈ। ਔਰ ਫਿਰ ਵੀ ਅਸੀਂ ਉਹ ਮਿਲਦਾ ਤਾਂ ਉਹਦੇ ਬਾਕੀ ਸਾਰੇ ਡਾਕੂਮੈਂਟਸ ਵੈਰੀਫਾਈ ਕਰਕੇ ਪਤਾ ਲੱਗੂਗਾ। ਦੂਸਰਾ, ਕੁਛ ਲੇਬਰ ਹਲੇ ਥੱਲੇ ਦੱਬੀ ਵੀ ਹੈ ਤੇ ਉਹ ਬਚਾਅ ਕਾਰਜ ਚੱਲ ਰਿਹਾ, ਹਾਈਡਰਾ ਵਗੈਰਾ ਹੁਣ ਮੰਗਾਈ ਆ, ਰਾਤ ਨੂੰ ਮਿਲਿਆ ਨਹੀਂ। ਬਾਕੀ ਹਲੇ ਥੱਲਿਓਂ ਨਿਕਲ ਕੇ ਪਤਾ ਲੱਗੂਗਾ ਕਿੰਨੀ ਡੈੱਡ ਬੋਡੀਜ਼ ਹੋਰ ਰਿਕਵਰ ਹੁੰਦੀਆਂ। ਫਿਲਹਾਲ 4 ਡੈੱਡ ਬੋਡੀ ਤੇ 27 ਇੰਜਰਡ ਅਸੀਂ ਜਿਹੜੇ ਹੈਗੇ ਆ ਏਮਸ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਭੇਜ ਚੁੱਕੇ ਹਾਂ।
ਦੱਸਿਆ ਜਾ ਰਿਹਾ ਹੈ ਕਿ ਹਾਲੇ ਵੀ ਇਸ ਮਲਬੇ ਦੇ ਵਿੱਚੋਂ ਹਾਈਡਰਾ ਮਸ਼ੀਨ ਬੁਲਾ ਕੇ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ। ਦੱਸਦੀ ਕਿ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਲੰਬੀ ਅਧੀਨ ਆਉਂਦੇ ਸਿੰਘੇਵਾਲਾ ਤੋਂ ਫਰੀਦਕੋਟ ਕੋਟਲੀ ਸੜਕ ਤੇ ਸਥਿਤ ਪਟਾਕਾ ਫੈਕਟਰੀ ਦੇ ਵਿੱਚ ਇਹ ਵੱਡਾ ਧਮਾਕਾ ਹੋਇਆ। Bureau report, Jagbani TV.